ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੂੰ ਮਿਲੇਗਾ ਖੇਲ ਰਤਨ ਹਰਮਨਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਚ ਖੁਸ਼ੀ ਦਾ ਮਾਹੌਲ ਅੱਜ ਹੀ ਦੱਸਦੀ ਹੈ ਕਿ 17 ਜਨਵਰੀ ਨੂੰ ਰਾਸ਼ਟਰਪਤੀ ਭਵਨ ਵਿਖੇ ਰਾਸ਼ਟਰਪਤੀ ਦ੍ਰੋਪਤੀ ਮੋਰਮਰ ਦੇ ਵੱਲੋਂ ਹਰਮਨਪ੍ਰੀਤ ਸਿੰਘ ਨੂੰ ਇਹ ਸਨਮਾਨ ਦਿੱਤਾ ਜਾਵੇਗਾ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਹਰਮਨਪ੍ਰੀਤ ਸਿੰਘ ਸਮੇਤ ਚਾਰ ਖਿਡਾਰੀਆਂ ਨੂੰ ਦਿੱਤਾ ਜਾ ਰਿਹਾ ਹੈ ਜਜਦੇ ਵਿੱਚ ਚਸ ਦੇ ਖਿਡਾਰੀ ਕੁਕੇਸ਼ ਤੈਰਾਥਲੈਟਿਕ ਦੇ ਖਿਡਾਰੀ ਪਰਵੀਨ ਕੁਮਾਰ ਸ਼ੂਟਿੰਗ ਦੀ ਖਿਡਾਰਣ ਮਨੂ ਬਾਕਰ ਅਤੇ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੂੰ ਇਸ ਅਵਾਰਡ ਦੇ ਨਾਲ ਨਵਾਜਿਆ ਜਾਵੇਗਾ ਤੇ ਮੌਕੇ ਦੇ ਉਤੇ ਰਾਜਵਿੰਦਰ ਕੌਰ ਭਾਰਤੀ ਹਾਕੀ ਕਪਤਾਨ ਹਰਮਨਪ੍ਰੀਤ ਸਿੰਘ ਦੀ ਮਾਤਾ ਨੇ ਕੀ ਕਿਹਾ ਤੁਸੀਂ ਵੀ ਸੁਣੋ ਸ਼ੀਤ ਬਹੁਤ ਜਿਆਦਾ ਪਾਜੀ ਹੋ ਰਹੀ ਆ ਐਡਾ ਵੱਡਾ ਬੱਚੇ ਨੂੰ ਅਵਾਰਡ ਮਿਲ ਰਿਹਾ ਖੇਰ ਰਤਨ ਵਾਰਡ ਮੇਜਰ ਧਿਆਨ ਸੰਧ ਦਾ ਵਾਰਡ ਜਿਹੜਾ ਬਹੁਤ ਵੱਡਾ ਵਾਰਡ ਆ ਤੇ ਇਸ ਕਰਕੇ ਸਾਨੂੰ ਤੇ ਬਹੁਤ ਖੁਸ਼ੀ ਆ ਸਾਡੇ ਮਾਪੇ ਉਹਦੇ ਮਾਪੇ ਨੂੰ ਬਹੁਤ ਖੁਸ਼ੀ ਪਿੰਡ ਵਾਸੀਆਂ ਨੂੰ ਇੰਨੀ ਖੁਸ਼ੀ ਆ ਕਿ ਬੱਚੇ ਨੂੰ ਜਿਹੜਾ ਵਾ ਖੇਰ ਰਤਨ ਅਵਾਰਡ ਮਿਲ ਰਿਹਾ ਇਹ ਹਰ ਕਿਸੇ ਨੂੰ ਨਹੀਂ ਮਿਲਦਾ ਬੜੀ ਕਰਮਾ ਵਾਲਾ ਕੋਈ ਬੱਚਾ ਕਿਸਮਤ ਹੋਵੇ ਫਿਰ ਖੇਰ ਰਤਨ ਜਿਹੜਾ ਵਾਰਡ ਪ੍ਰਾਪਤ ਕਰ ਸਕਦਾ ਜੇ ਗੱਲ ਕਰੀਏ ਹਰਮਨਪ੍ਰੀਤ ਦੀ ਤਾਂ ਹਰਮਨਪ੍ਰੀਤ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਇੱਕ ਸਮਾਨ ਸਨਮਾਨ ਜਿਹੜਾ ਵੰਨ ਪਿੰਡ ਦੇ ਵਿੱਚ ਤੁਹਾਨੂੰ ਪਤਾ ਪਿੰਡ ਦੇ ਵਿੱਚ ਉਹ ਲੈਵਲ 'ਚ ਐਸੇ ਵੱਡੇ ਲੈਵਲ ਤੇ ਪਹੁੰਚਣਾ ਤੇ ਬਹੁਤ ਔਖਾ ਵਾ ਪਰ ਫਿਰ ਵੀ ਸਾਡੇ ਬੱਚੇ ਨੇ ਆਪਣੀ ਮਿਹਨਤ ਜਿਹੜੀ ਜਾਰੀ ਰੱਖੀ ਬਹੁਤ ਹਾਟ ਮਿਹਨਤ ਕੀਤੀ ਇਸ ਕਰਕੇ ਸਾਡੇ ਬੱਚੇ ਨੂੰ ਜਿਹੜਾ ਵਾ ਖੇਰ ਰਤਨ ਅਵਾਰਡ ਮਿਲ ਰਿਹਾ ਤੇ ਸਾਨੂੰ ਬਹੁਤ ਖੁਸ਼ੀ ਜੇ ਗੱਲ ਕਰੀਏ ਹਾਕੀ ਟੀਮ ਦੀ ਤੇ ਦੋ ਵਾਰ 올림픽 ਦੇ ਵਿੱਚੋਂ ব্রਾਊਨ ਮੈਡਲ ਜਿੱਤਿਆ ਵਾ ਆਰਣ ਪੁਰਸਕਾਰ ਦੇ ਨਾਲ ਵੀ ਨਿਵਾਜਿਆ ਗਿਆ ਹੁਣ ਖੇਰ ਰਤਨ ਅਵਾਰਡ ਦੇ ਨਾਲ ਜਿਹੜਾ ਨਿਵਾਜਿਆ ਜਾ ਰਿਹਾ ਵਾ ਹਰਨਪ੍ਰੀਤ ਮਾਪਿਓ ਦਾ ਕਿੰਨਾ ਕੁ ਮਾਣ ਸਨਮਾਨ ਜਿਹੜਾ ਵਾ ਉਹ ਵੱਡਾ ਜਦੋਂ ਅਰਜਨ ਵਾਰਡ ਮਿਲਿਆ ਉਦੋਂ ਬੜੀ ਮਾਣ ਵਾਲੀ ਗੱਲ ਸੀ ਤੇ ਹੁਣ ਉਸ ਤੋਂ ਵੱਧ ਤੇ ਹੋਰ ਮਾਣ ਵਾਲੀ ਗੱਲ ਹੋ ਗਈ ਕਿ ਬੱਚੇ ਨੂੰ ਜਿਹੜਾ ਕੇਰਤਨਾ ਵਾਰਡ ਮਿਲ ਲਿਆ ਤੇ ਅਸੀਂ ਆਪਣੇ ਆਪ ਨੂੰ ਬੜਾ ਨਕੀ ਸਮਝਦੇ ਸਾਡਾ ਬੱਚਾ ਜਿਹੜਾ ਵਾ ਕਿ ਇੰਨੇ ਲੈਵਲ ਤੇ ਸਾਡਾ ਮਾਪਿਓ ਦਾ ਨਾਮ ਰੋਸ਼ਨ ਕੀਤਾ ਪੂਰੇ ਪੰਜਾਬ ਪੂਰੇ ਵਰਲਡ 'ਚ ਛਾਇਆ ਤੇ ਖੁਸ਼ੀ ਵਾਲੀ ਗੱਲ ਨੌਜਵਾਨ ਨੂੰ ਕੀ ਮੈਸੇਜ ਨੌਜਵਾਨ ਨੂੰ ਇਹ ਹੀ ਕਹਿੰਨੇ ਵੀ ਹਰ ਇੱਕ ਬੱਚਾ ਜਿਹੜਾ ਵਾ ਆਪਣੀ ਪੜ੍ਹਾਈ ਕਰਨ ਮਿਹਨਤ ਕਰਨ ਮਿਹਨਤ ਕਰਕੇ ਆਪਣਾ ਜਿਹੜਾ ਵਾ ਪ੍ਰਾਊਡ ਆਫ ਫੀਲ ਕਰਨ ਹਾਂਜੀ ਮੇਰਾ ਨਾਮ ਰਜਵਿੰਦਰ ਕੌਰ ਸਰਦਾਰਬ ਜੀ ਸੇ ਉਹਨਾਂ ਦੀ ਸਨੇਹ